ਫੇਰ ਉਹੀ ਪੁਰਾਣਾ ਭੁਪਿੰਦਰ ਸਿੰਘ ਭਿੰਦਾ। ਅੱਜ ਇਹਨੇ ਖੋਲ੍ਹਿਆ ਜੀ mahindra 255। ਤੇ ਵੈਸੇ ਤਾਂ ਇਹ ਕਹਿੰਦੇ ਵੀ ਨਹਾਉਣਾ ਨਹੁਣਾ ਇਹਨੇ ਛੱਡਿਆ ਪਿਆ, ਪਰ ਅੱਜ ਇਹ ਨਹਾ ਕੇ ਆਇਆ ਸੀ ਤੇ ਅੱਜ ਇਹਨੇ ਪੂਰਾ ਸਮਾਨ ਟਰੈਕਟਰ ਦਾ ਵਧੀਆ ਕੱਢਿਆ। ਤੇ ਆਹ ਦੇਖੋ ਐਨ ਅੱਜ ਸਮਾਨ ਟਰੈਕਟਰ ਐਨ, ਕਹਿੰਦੇ ਵੀ ਇੰਜਣ ਦਾ ਬੜਾ ਫਰਕ ਪੈਂਦਾ ਪਿਛਲੇ ਹਿੱਸੇ ਦਾ। ਪਿਛਲਾ ਹਿੱਸਾ ਠੀਕ ਸੀ ਟਰੈਕਟਰ ਦਾ, ਇਹ ਇੰਜਣ ਕਰਕੇ। ਜੇ ਇੰਜਣ ਛੋਟਾ ਹੋਵੇ ਤੇ ਹਿੱਸਾ ਪਿਛਲਾ ਬਚਿਆ ਰਹਿੰਦਾ। ਦੇਖੋ, ਕਹਿ ਦਿੰਦੇ ਆ ਭਰਾ, ਆਪਾਂ ਇੰਜਣ ਵੱਡਾ ਰੱਖ ਲੈਂਦੇ ਆ ਤਾਂ ਗੇਅਰ ਤੇ ਅਸਰ ਪੈਂਦਾ ਹੀ ਪੈਂਦਾ, ਮਾਰ ਗੇਅਰ ਨੂੰ ਪੈ ਜਾਂਦੀ ਹੈ। ਫਿਟਿੰਗ ਤਾਂ ਚਲੋ ਹੁਣ ਇਹਦੇ 'ਚ ਭਾਵੇਂ ਤੁਸੀਂ 475, 575 ਦਾ ਇੰਜਣ ਵੀ ਰੱਖਿਆ ਜਾਂਦਾ ਕਲੱਚ ਹੋਜਿੰਗ ਬਦਲ ਕੇ, ਪਰ ਗੇਅਰ ਸਾਰਾ ਸੇਮ ਹੁੰਦਾ, ਗੇਅਰ 'ਚ ਕੰਪਨੀ ਨੇ ਫਰਕ ਨਹੀਂ ਪਾਇਆ। ਤੇ ਐ ਵੀ ਜਿਹੜਾ ਇੰਜਣ ਛੋਟਾ ਹੋਵੇ, ਉਹਦੇ 'ਚ ਸਮਾਨ ਜਿਹੜਾ ਪਿਛਲਾ ਗੇਅਰ ਦਾ ਨਾ, ਉਹ ਬਚਿਆ ਰਹਿੰਦਾ, ਲੋਡ ਜ਼ਿਆਦਾ ਨਹੀਂ। ਇੰਜਣ ਨੇ ਕਿੰਨਾ ਕੁ ਜ਼ੋਰ ਮਾਰਨਾ, ਉਸ ਹਿਸਾਬ ਨਾਲ ਪਿਛਲਾ ਜਿਹੜਾ ਸਮਾਨ ਆ ਇਹਦਾ ਬਚਿਆ ਰਹਿੰਦਾ। ਪਿਛਲਾ ਦੇਖੋ ਤੁਸੀਂ, ਕਰਾਊਨ ਪਿਨੀਅਨ ਐਨ ਨਾਲ ਦਾ ਓਰੀਜਨਲ ਨਿਕਲਿਆ ਸਾਰਾ। ਇਹ ਸੀਗੀ mahindra 255। ਆਹ ਬ੍ਰੇਕਾਂ, ਬ੍ਰੇਕਾਂ ਮਹਿੰਦਰਾ ਨੂੰ ਬਹੁਤ ਵੱਡੀ ਬਿਮਾਰੀ ਸੀ, ਸੀਲਾਂ ਲੀਕ ਕਰਕੇ ਤੇਲ ਰਲਾ ਜਾਂਦਾ ਤੇ ਬ੍ਰੇਕਾਂ ਤੋਂ ਲੋਕ ਬਹੁਤ ਦੁਖੀ ਹੁੰਦੇ, ਫਿਰ ਬਾਅਦ ਚੋਂ ਤੇਲ ਬ੍ਰੇਕ ਕਰਾਉਂਦੇ ਆ। ਤੇਲ ਬ੍ਰੇਕਾਂ ਵਾਸਤੇ ਆ ਇਹਦੇ ਨਾਲ ਗੁੱਲ ਸ਼ਾਫਟਾਂ ਜੀਆਂ, ਕੇਜਾਂ ਜੀਆਂ, ਕਾਫੀ ਕੁਝ ਬਦਲਣਾ ਪੈਂਦਾ। ਇਸ ਕਰਕੇ ਇਹਦੇ 'ਚ ਖਰਚਾ ਜ਼ਿਆਦਾ ਆ ਜਾਂਦਾ। ਇਹਦਾ ਗੇਅਰ ਤੇ ਆ ਪਿਛਲਾ ਸਮਾਨ ਜੇ ਕਿਸੇ ਵੀਰ ਨੂੰ ਲੋੜ ਹੋਵੇ ਤੇ ਕੱਢ ਕੇ ਆਪਾਂ ਰੱਖ ਲਿਆ। ਸਟੀਅਰਿੰਗ ਵੀ ਇਹਦਾ ਪਿਆ। ਇਹ ਦੋਸਤੋ mahindra 255, ਉਹ ਮੀਟਰ ਵੀ ਪਿਆ ਇਹਦਾ ਜਿਹੜਾ ਘੰਟੇ ਵਾਲਾ, ਚੱਕਰ ਵਾਲਾ ਇੰਜਣ ਦਾ। ਉਹ ਦੇਖੋ, ਆਮ ਮਹਿੰਦਰਾ ਦੇ ਤੁਸੀਂ ਦੇਖਿਆ ਹੋਣਗੇ ਮੀਟਰ, ਉਹ ਜਿਹੜਾ ਸਟੀਅਰਿੰਗ ਦੇ ਕੋਲ ਲੱਗਾ ਹੁੰਦਾ ਚੱਕਰ ਵਾਲਾ ਮੀਟਰ, ਤੇ ਉਹ ਓਰੀਜਨਲ ਮੀਟਰ mahindra 255, ਨੀਲੀ ਮਹਿੰਦਰੀ ਵੀ ਕਹਿ ਦਿੰਦੇ ਸੀ ਇਹਨੂੰ। ਪਹਿਲਾਂ ਇਹ ਪਤਲੇ ਹਿੱਸੇ 'ਚ ਵੀ ਆਈ ਸੀ, ਬਾਅਦ 'ਚ ਇਹਦਾ ਹਿੱਸਾ ਮੋਟਾ ਆਇਆ ਸੀ। ਪਹਿਲਾਂ ਜਿਹੜਾ ਸ਼ੁਰੂ ਵਾਲਾ ਆਇਆ ਸੀ, ਉਹਦੇ 'ਚ ਹਿੱਸਾ ਇਹਦੇ 'ਚ ਪਤਲਾ ਜਿਹਾ ਆਉਂਦਾ ਸੀ, ਪਤਲੇ ਹਿੱਸੇ ਵਾਲੀ ਮਹਿੰਦਰੀ ਕਹਿ ਦਿੰਦੇ ਸੀ। ਬਾਅਦ 'ਚੋਂ ਫਿਰ ਸੁਧਾਰ ਕਰਿਆ, ਉਹ ਹਿੱਸਾ ਟੁੱਟਦਾ ਬਹੁਤ ਸੀ, ਫਿਰ ਕੰਪਨੀ ਨੇ ਹਿੱਸਾ ਇਹਨੂੰ ਹੈਵੀ ਕਰਿਆ। ਤੇ ਆਹ ਇਹਦਾ ਗੇਅਰ ਦਾ ਸਾਰਾ ਸਿਸਟਮ ਆ।